ਸੈਲਾਬ ਦੇ ਨਾਲ ਪਾਣੀ ਨਾ ਹੁੰਦਾ, ਇਹਦੇ ਨਾਲ ਰੇਤ ਆਉਂਦੀ, ਗਾਰ ਆਉਂਦਾ ਵਾ। ਨਹਿਰਾਂ ਵੀ ਤਾਂ ਹੀ ਬੰਦ ਕਰਦੇ ਆ
ਜੀ।
ਤੇ ਨਹਿਰਾਂ ਬੰਦ ਕਰ ਦਿੰਦੇ ਆ, ਇਹਦੇ ਵਿੱਚ ਮੱਡ ਬਹੁਤ ਹੁੰਦਾ ਵਾ, ਮਿੱਟੀ ਆ, ਜ਼ਮੀਨ ਦਾ ਕਟਾਓ ਹੁੰਦਾ, ਜਿੱਧਰ ਨੂੰ ਜਾਂਦੀ ਆ ਉਹ ਸਾਰਾ ਲਿਜਾ ਕੇ ਮੁੜ ਕੇ ਉਹ ਜਿਹੜੀਆਂ ਹੁਣ ਫਸਲਾਂ ਦੇ ਵਿੱਚ ਚਲੀ ਗਈ ਆ, ਉਹ ਹੁਣ ਤੁਸੀਂ ਦੇਖੋ ਕਿੰਨੀ ਆ। ਲੇਕਿਨ ਇੱਕ ਹਿਸਾਬ 'ਚ ਦੇਖਿਆ ਜਾਵੇ ਅਗਰ ਲੌਂਗ ਟਰਮ 'ਚ ਇਹ ਜ਼ਰਖੇਜ਼ੀ ਵੀ ਜ਼ਮੀਨ ਦੀ ਜ਼ਿਆਦਾ ਹੁੰਦੀ ਆ।
ਜੀ।
ਲੇਕਿਨ ਹੁਣ ਕਰੰਟ ਤੌਰ ਤੇ ਬੰਦੇ ਮਾਰੇ ਗਏ ਨਾ, ਜਿਹਨਾਂ ਵਿਚਾਰਿਆਂ ਦਾ ਇੰਨਾ ਨੁਕਸਾਨ ਹੋਇਆ ਵਾ। ਤੇ ਕਈ ਬੰਦੇ ਮੈਂ ਐਸੇ ਦੇਖੇ ਆ ਕਿ ਉਹ ਅੱਛੇ ਖਾਸੇ ਜ਼ਿਮੀਂਦਾਰ ਆ, ਸਾਰਾ ਕੁਛ ਉਹਨਾਂ ਦਾ ਚਲਾ ਜਾਂਦਾ ਵਾ, ਲੇਕਿਨ ਉਹ ਵੀ ਰੋਟੀ ਮੰਗ ਕੇ ਖਾ ਰਹੇ ਆ।
ਯਾ।
ਆਹੋ ਜੀ, ਹੁਣ ਜਿਹੜੇ ਖਾਸ ਕਰਕੇ ਜਿਹੜੇ ਤੁਸੀਂ ਹੈ ਹੀ ਡਿਪੈਂਡੈਂਟ, ਸਾਰਾ ਜ਼ਮੀਨ, ਸਾਰਾ ਕਾਰੋਬਾਰ ਤੁਹਾਡਾ ਜ਼ਮੀਨ ਦੇ ਨਾਲ ਰਿਲੇਟਡ ਆ, ਉਹ ਤਾਂ ਇੱਕਦਮ ਓਵਰ ਨਾਈਟ ਭਾਜੀ ਤੁਸੀਂ।
ਔਰ ਹਾਂ, ਔਰ ਕਈ ਆਪਣੇ ਜਿਹੜੇ ਹੈਗੇ ਨੇ ਲੋਕ ਨੇ, ਭਾਵੇਂ ਉਹ ਆਪਦੀ ਖੇਤੀ ਕਰਦੇ ਜਾਂ ਜਿਨ੍ਹਾਂ ਨੇ ਠੇਕੇ ਦੇ ਉੱਤੇ ਜ਼ਮੀਨ ਲਈ ਹੋਈ ਸੀਗੀ, ਉਹਨਾਂ ਵਾਸਤੇ, ਕਿਉਂਕਿ ਉਹਨਾਂ ਨੇ ਗਾਹਾਂ ਠੇਕਾ ਵੀ ਦੇਣਾ ਹੁੰਦਾ ਜਾਂ ਮਾਮਲਾ ਜਿਹਨੂੰ ਆਪਾਂ ਕਹਿ ਦਿੰਦੇ ਆ ਉਹ ਦੇਣਾ ਹੁੰਦਾ, ਉਹਨਾਂ ਵਾਸਤੇ ਇੱਕ ਬੜਾ ਸੈਟਬੈਕ ਵੀ ਹੋ ਸਕਦਾ, ਕਿਉਂਕਿ ਉਹਨਾਂ ਕੋਲੇ ਆਪਦੇ ਕੋਲ ਜ਼ਮੀਨ ਉਨੀ ਕੁ ਹੁੰਦੀ ਆ, but they've got accounts payable
ਜੀ। ਜੀ।
ਹੁਣ ਇਹ ਗੌਰਮੈਂਟਾਂ ਨੂੰ ਪਤਾ ਵਾ ਕਿ ਬਈ ਇਹ ਲੋਕਾਂ ਦਾ ਜਾਨਵਰ ਆ, ਇਹਨਾਂ ਦੇ ਪਾਣੀ ਇਲਾਕੇ ਆ ਸਕਦੇ ਆ, ਇਹਨਾਂ ਦੇ ਫਿਜ਼ੀਬਿਲਟੀਆਂ, ਇਹਨਾਂ ਦੀਆਂ ਰਿਪੋਰਟਾਂ ਬਣੀਆਂ ਹੋਈਆਂ।
ਜਿਹਨੂੰ ਆਪਾਂ ਕਹਿ ਦਈਏ। ਸੋ
ਇਹਨਾਂ ਨੇ ਜਿਹੜੇ ਜਾਨਵਰ ਆ, ਲਾਈਵ ਸਟਾਕ ਆ, ਉੱਦਾਂ ਇੱਕ ਪਾਸੇ ਕਹਿੰਦੇ ਆ ਲਾਈਵ ਸਟਾਕ ਨੂੰ ਬੜਾਵਾ ਦੇਵੋ। ਇਹਨਾਂ ਨੂੰ ਇਹ ਪਤਾ ਸੀਗਾ ਕਿ ਲਾਈਵ ਸਟਾਕ ਜਿੰਨਾ ਵੀ ਆ ਉਹਨੂੰ ਪੱਠਿਆਂ ਦੀ ਲੋੜ ਆ, ਉਹਨੂੰ ਸਾਲ ਵਿੱਚ ਜਿਹੜਾ ਵਾ ਉਹ ਇਹਨਾਂ ਨੇ ਕਿਉਂ ਨਹੀਂ ਮੰਗਾ ਕੇ ਰੱਖਿਆ
ਹੂੰ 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 ਯਾ।
ਜੀ।
ਕਿ ਤੂੜੀ ਆ ਜਾਂ ਕੋਈ ਹੋਰ ਸ਼ੈ ਵਾ, ਜਿਹੜਾ ਸੁੱਕਾ ਜਿਹੜਾ ਚਾਰਾ ਵਾ ਉਹ ਇਹਨਾਂ ਨੂੰ ਬਾਹਰੋਂ ਇੰਪੋਰਟ ਕਰਨ, ਕੁਛ ਕਰਕੇ ਤੇ ਥੋੜਾ ਜਿਹਾ ਲੋਕਾਂ ਨੂੰ ਰਿਲੀਫ ਮਿਲੇ। ਨਹੀਂ, ਏਦਾਂ ਦੇ ਕੰਮ ਨਹੀਂ ਕਰਨਗੇ। ਉਹਦੇ ਨਾਲ ਹੁਣ ਆਹ ਬੰਦੇ ਨੂੰ ਹਨੇਰੀ ਆਈ ਪਈ ਆ, ਉਹ ਇੰਡੀਆ ਜਾਂ ਪਾਕਿਸਤਾਨ ਜਾਂ ਟਿਕਟੌਕ ਬਣਾ ਲਈ ਹੈ। ਤੁਸੀਂ ਦੇਖੋ ਉਧਰ ਭਗਵੰਤ ਮਾਨ, ਉਹ ਵੀ ਟਿਕਟੌਕ ਤੇ ਲੱਗਾ ਜ਼ੋਰ ਆ, ਜਿਹੜੀ ਸਾਡੀ ਚੀਫ ਮਿਨਿਸਟਰ ਉਹਦਾ ਵੀ ਟਿਕਟੌਕ ਤੇ ਪੂਰਾ ਜ਼ੋਰ ਆ, ਬਾਕੀ ਦੁਨੀਆ ਮਰ ਜੇ ਉਹ।
ਹਾਂ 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 ਹਾਂ। ਯਾ।
ਤੇ ਬਾਹਰਲੇ ਮੁਲਕਾਂ ਤੋਂ ਅੱਜ ਕੱਲ੍ਹ ਟਿਕਟੌਕ ਹੀ ਸਭ ਤੋਂ ਵੱਡਾ ਖੁਦਾ ਵਾ।
ਯਾ।
ਉਹ ਕਹਿੰਦੇ ਨਾ ਰੱਬ ਨੇੜੇ ਘਸੁੰਨ ਨੇੜੇ, ਕਹਿੰਦਾ ਇਸ ਟਾਈਮ ਤੇ ਘਸੁੰਨ ਹੀ ਨੇੜੇ ਆ। ਇਹਨਾਂ ਲਈ ਘਸੁੰਨ ਨੇੜੇ ਉਹ ਟਿਕਟੌਕ ਹੀ ਆ। ਇਹਨਾਂ ਨੂੰ ਇਹ ਫਿਕਰ ਪਈ ਹੋਈ ਆ ਕਿ ਸਾਡੀ ਮਾਡਲਿੰਗ ਹੋਈ ਵੇ,
ਜੀ।
ਹੂੰ।
ਪਰ ਦੇਖ ਲਓ ਨਾ ਇਸ ਟਾਈਮ ਤੇ ਵੀ ਤੁਸੀਂ ਚਲੋ ਇੱਕ ਟਾਈਮ ਇੱਕ ਚੀਜ਼ ਹੁੰਦੀ ਹੈ, ਇੱਕ ਅੰਡਰਸਟੈਂਡਿੰਗ ਹੁੰਦੀ ਹੈ ਵੀ ਜਿਹੜੇ ਬੰਦੇ ਖਾਸ ਕਰਕੇ NGOs ਵਗੈਰਾ ਚਲਾਉਂਦੇ ਆ, ਉਹਨਾਂ ਨੂੰ ਲੋਕਾਂ ਨੂੰ ਅਵੇਅਰ ਕਰਨਾ ਪੈਂਦਾ ਵੀ ਜੇ ਕਿਸੇ ਨੇ ਫੰਡਿੰਗ ਕਰਨੀ ਹੈ ਤੁਹਾਨੂੰ ਉੱਦਾਂ ਦਾ ਇੱਕ
ਸਾਡੀ ਵਾਹ ਵਾਹ ਕਿਸੇ ਤਰ੍ਹਾਂ ਖੱਟੀ ਜਾਵੇ।
ਕਰੋ।
ਜ਼ਰੀਆ ਬਣ ਜਾਂਦਾ ਵੀ ਦੇਖ ਕੇ ਵੀ ਹਾਂ ਕਿਹੜੇ ਸਿਚੁਏਸ਼ਨ ਹੈਗੀ ਹੈ।
ਯਾ।
ਪਰ ਜਿਹੜੇ ਆਮ ਲੋਕੀ ਪੋਲੀਟੀਕਲ ਆ, ਪਰ ਇਹਨਾਂ ਨੂੰ ਮੈਨੂੰ ਸਮਝ ਨਹੀਂ ਲੱਗਦੀ ਵੀ ਇਹਨਾਂ ਨੂੰ ਕੀ ਐਡਵਰਟਾਈਜ਼ਮੈਂਟ ਜਾਂ ਤੁਹਾਨੂੰ ਕਰਨ ਦੀ ਲੋੜ ਪਈ ਹੈ, ਰਾਈਟ?
ਕਿਉਂਕਿ ਉਹਨਾਂ ਨੇ ਦਿਖਾਉਣਾ ਹੁੰਦਾ ਵੀ ਅਸੀਂ ਹਾਂ ਟੋਟ।
ਭਾਜੀ ਇਹਨਾਂ ਦੀ ਬੱਲੇ ਬੱਲੇ ਹੁੰਦੀ, ਮੁਫਤ ਦੀ ਟੌਰ ਟੱਪਾ ਹੋ ਗਿਆ। ਹੁਣ ਅਗਲੇ 5 ਸਾਲ ਲੋਕਾਂ ਨੂੰ ਚੇਤੇ ਭੁੱਲ ਜਾਣਾ, ਕਹਿਣਾ ਲਓ ਜੀ ਇਹਨੇ ਸਾਨੂੰ ਜਹਾਜ਼ ਦੇ ਦਿੱਤਾ, ਇਹਨੇ ਸਾਡਾ ਆਹ ਕਰਤਾ।
ਹੂੰ।
ਹੂੰ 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 ਹੂੰ।
ਜੀ।
ਫਿਰ ਜਿਹੜਾ ਬਾਹਰਲੇ ਮੁਲਕਾਂ ਚੋਂ ਫੰਡਿੰਗ ਆਉਣੀ ਆ ਉਹ ਇਹਨਾਂ ਨੇ ਖਾਣੀ। ਉਹ
ਹੂੰ।
ਹਾਂ, ਉਹ ਚੀਜ਼ ਮੈਂ ਦੁਬਾਰਤੀ
ਜਿਹੜੀ ਹੁਣ ਫੰਡਿੰਗ ਆਉਣੀ ਆ ਉਹ ਗਰੀਬਾਂ ਦੇ ਤੱਕ ਥੋੜ੍ਹਾ ਪਹੁੰਚਣੀ, ਇਹਨਾਂ ਤੱਕ ਹੀ ਰਹਿ ਜਾਣੀ।
ਜਿਹੜੀ ਅਲੀ ਸਾਹਿਬ ਨੇ ਇਹ ਗੱਲ ਕਹੀ ਹੈ, ਮੈਨੂੰ ਲੱਗਦਾ ਹਰੇਕ ਜਿਹੜੇ ਵੀ ਇਸ ਟਾਈਮ ਫੰਡਿੰਗ ਦੇ ਉੱਤੇ ਗੱਲ ਹੋ ਰਹੀ ਹੈ, ਉੱਥੇ ਅਕਸਰ ਇੱਕੋ ਮੈਸੇਜ ਦਿੱਤਾ ਜਾ ਰਿਹਾ ਹੈਗਾ ਵਾ, ਜਿਹੜੀਆਂ ਪ੍ਰੋਮਿਨੈਂਟ ਸੰਸਥਾਵਾਂ ਨੇ ਜਿਨ੍ਹਾਂ ਨਾਲ ਤੁਸੀਂ ਸ਼ਾਇਦ ਪਹਿਲਾਂ ਵੀ ਜੁੜੇ ਹੋਵੋਗੇ, ਪਹਿਲਾਂ ਤੁਸੀਂ ਕੀਤਾ ਹੋ, ਭਾਵੇਂ ਉਹ ਖਾਲਸਾ ਏਡ ਆ, ਯੂਨਾਈਟਿਡ ਸਿੱਖਸ ਆ, ਪੰਜਾਬ ਦੇ ਵਿੱਚ ਕੁਛ ਨੇ, ਜਾਂ ਜਿਹੜੇ ਤੁਹਾਡੇ ਨਜ਼ਦੀਕੀ ਤੁਹਾਡੇ ਉੱਥੇ ਕੋਈ ਹੈਗਾ ਵਾ ਜਿਹੜਾ ਜਿਹਨੂੰ ਤੁਸੀਂ ਟਰਸਟ ਕਰ ਸਕਦੇ ਹੋ, ਖਾਸ ਕਰਕੇ ਇਹਨਾਂ ਕੰਟਰੀਆਂ ਦੇ ਵਿੱਚੋਂ। ਆਪਣੇ ਕਈ ਵਾਰ ਜ਼ਰੂਰੀ ਹੈ ਕਿ ਕੋਈ ਪਿੰਡਾਂ ਦੇ ਜਾਂ ਏਰੀਆ ਦੇ ਇੱਥੇ ਗਰੁੱਪਸ ਬਣੇ ਹੁੰਦੇ ਨੇ, ਉਹ ਕਹਿੰਦੇ ਵੀ ਉਹ ਰੀਚ ਆਊਟ ਕਰੋ ਵੀ ਸਾਨੂੰ ਉੱਥੇ ਲੋੜ ਆ।
ਜੀ
ਉੱਥੇ ਵੀ ਇੱਕ ਪ੍ਰੋਪਰ ਪਰਸਨ ਹੋਵੇ ਜਿਹੜਾ ਕਿ ਅਕਾਊਂਟੇਬਲ ਹੋਵੇ।
ਜੀ
And thank you for the correction, sorry, ਮੈਂ ਤੁਹਾਨੂੰ 10,000 ਪਿੰਡ ਕੀਤਾ ਗਿਆ।
ਓਕੇ ਜੀ।
ਜੀ
ਸੋ 1200-1300 ਪਿੰਡ ਜਿਹੜਾ ਹੈਗਾ ਵਾ, ਐਕਚੁਅਲੀ 40% ਆਫ ਪੰਜਾਬ ਜਿਹੜਾ ਕਹਿੰਦੇ ਕਹਿਣ ਦੇ ਵਿੱਚ ਆ ਰਿਹਾ ਹੈਗਾ ਵਾ ਵੀ ਉਹ ਅਫੈਕਟਡ ਆ। ਐਂਡ ਬੜੇ ਸਾਡੇ ਸਰੋਤੇ ਬੜੇ ਸਿਆਣੇ ਨੇ ਜਿਹੜੇ ਕਈ ਵਾਰ ਸਾਤੋਂ ਕੁਛ ਲਫ਼ਜ਼ ਜਿਹੜਾ ਫਿਸਲ ਜਾਂਦਾ ਤੇ ਚੰਗੀ ਇਨਫੋਰਮੇਸ਼ਨ ਨੂੰ ਜਿਹੜੀ ਹੈਗੇ ਨੇ ਉਹ ਵੀ ਰੱਖਦੇ ਹੈਗੇ। Thank you so much.
ਜੀ। ਨਹੀਂ, ਮੈਨੂੰ ਲੱਗਦਾ ਭਾਜੀ ਇੱਕ ਤਾਂ ਪੰਜਾਬ ਮੈਨੂੰ ਆਪਾਂ ਅਲੀ ਭਾਈ ਹੁਣੀ ਕਾਲ ਕੱਟ ਗਏ, ਪਰ ਮੈਨੂੰ ਲੱਗਦਾ ਦੋਨੇ ਪਾਸੇ ਹੋਣਗੀਆਂ, ਜਿਵੇਂ ਹੁਣ ਆਪਣੇ ਖਾਲਸਾ ਏਡ ਵਗੈਰਾ ਹੈਗੀ ਹੈ ਸੰਸਥਾ ਜਿੱਥੇ ਤੁਸੀਂ ਡੋਨੇਟ ਵਗੈਰਾ ਕਰ ਯੂਨਾਈਟਿਡ।
ਯੂਨਾਈਟਿਡ ਸਿੱਖਸ ਪਾਕਿਸਤਾਨ ਦੇ ਵਿੱਚ ਕਰ ਰਹੀ ਹੈ ਕੰਮ, ਉਹਨਾਂ ਦੀਆਂ ਦੋ ਟੀਮਾਂ ਨੇ ਉੱਥੇ, ਬਟ ਜ਼ਿਆਦਾ ਤੱਕ ਜਿਹੜਾ ਖਾਲਸਾ ਏਡ ਵਾਲੀ ਟੀਮ ਹੈਗੀ ਆ, ਇਹ ਜ਼ਿਆਦਾ ਪੰਜਾਬ ਦੇ ਵਿੱਚ ਇਹਨਾਂ ਨੇ ਮੈਨੂੰ ਲੱਗਦਾ 12-13 ਹਿੱਸੇ ਵੰਡੇ ਹੋਏ ਨੇ, ਉਹ ਕਿੱਥੇ ਕਿੱਥੇ ਕਰ ਸਕਦੇ ਆਪਾਂ ਸਾਰਿਆਂ ਨੂੰ ਪਤਾ ਹੈਗਾ ਵਾ ਜਿਹੜੀਆਂ ਸੰਸਥਾਵਾਂ ਨੇ।
ਜੀ ਜੀ
ਸੋ ਆਪਾਂ ਕਿਸੇ ਨੂੰ ਪ੍ਰਮੋਟ ਨਹੀਂ ਕਰਦੇ, ਬਟ ਮੈਂ ਇੱਕ ਅਵੇਅਰਨੈਸ ਜ਼ਰੂਰ ਦੇਣਾ ਚਾਹੁੰਦਾ ਵੀ ਅੰਨ੍ਹੇਵਾਹ ਨਾ ਕਿਸੇ ਨੂੰ ਪੈਸੇ ਦਿਓ।
ਜੀ ਜੀ ਜੀ
ਮੇਕ ਸ਼ੋਰ ਅਸੀਂ ਜਿੱਥੇ ਆਪਦੇ ਪੈਸੇ ਆਪਣੇ ਡੋਨੇਟ ਕਰਨੇ ਆ ਜਾਂ ਕੁਝ ਕਰਨਾ ਹੈਗਾ ਵਾ, ਉਹ ਤੁਸੀਂ ਪ੍ਰੋਪਰ ਚੈਨਲਸ ਦੇ ਥਰੂ ਕਰੋ, ਪਰ ਕਰੋ ਜ਼ਰੂਰ, ਭਾਵੇਂ ਉਹ ਛੋਟੇ ਲੈਵਲ ਦੇ ਉੱਤੇ ਆ, ਐਨੀਥਿੰਗ will help.
ਜੀ
ਹਜੇ ਸਿਰਫ ਬੇਸਿਕ ਨੈਸੈਸਿਟੀਜ਼ ਉਹਨਾਂ ਨੂੰ ਜਿਹੜੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਹੈਗੀਆਂ ਨੇ, ਭਾਵੇਂ ਉਹ ਸਿਰਫ ਜਸਟ ਲੰਗਰ ਵੀ ਉੱਥੇ ਲੱਗ ਗਏ ਹੈਗੇ ਨੇ, ਉੱਥੇ ਬੇਸਿਕ ਟੈਂਟਸ ਐਂਡ ਜਿਹੜੀਆਂ ਮੱਛਰਦਾਨੀਆਂ ਵਗੈਰਾ ਜਾਂ ਉਹਨਾਂ ਨੂੰ ਸੌਣ ਵਾਸਤੇ ਜਿਹੜੇ ਜਿਹੜੇ ਲੋਕ ਡਿਸਪਲੇਸਡ ਹੋ ਗਏ ਨੇ ਉਹਨਾਂ ਨੂੰ ਰੈਸਕਿਊ ਕੀਤਾ ਗਿਆ ਹੈਗਾ ਵਾ।
ਹਮ, ਜੀ
ਔਰ ਉਸ ਤੋਂ ਬਾਅਦ ਦੇ ਵਿੱਚ ਬਹੁਤ ਸਾਰਾ ਇੱਕ ਜਿਹਨੂੰ ਦੁਬਾਰਤੀ, ਕਿਉਂਕਿ ਉੱਥੇ ਡਿਜ਼ੀਜ਼ ਵੀ ਆਊਗਾ, ਲੋਕਾਂ ਦਾ ਲਾਈਫ ਸਟਾਕ ਵੀ ਗਿਆ, ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਸੀਗੀਆਂ ਉਸ ਦੇ ਉੱਤੇ ਜਿਹੜੀ ਫਸਲ ਸੀਗੀ ਬੀਜੀ ਗਈ ਸੀ, ਉਸ ਦੇ ਵਿੱਚ ਉਹਨਾਂ ਨੇ ਇਨਕਮ ਲੈਣੀ ਸੀਗੀ, ਉਹ ਵੀ ਗਈ ਹੈਗੀ। ਉਸ ਦਾ ਜਿਹੜਾ ਹੈਗਾ ਵਾ, ਜੇ ਅਸੀਂ ਸੋਚੀਏ ਵੀ ਪੰਜਾਬ ਗਵਰਨਮੈਂਟ ਸਾਰੀ ਦੀ ਸਾਰੀ ਉਸ ਦੇ ਉੱਤੇ ਉਤਰ ਕੇ ਬੜਾ ਇੱਕ ਫੇਅਰ ਟਰੀਟਮੈਂਟ ਉੱਥੇ ਆ ਜਾਊਗੀ, ਉਹਨਾਂ ਤੋਂ ਤੁਹਾਡਾ ਪਿਛਲਾ ਕਹਿੰਦੇ 60,000, ਪਤਾ ਨਹੀਂ 60,000 ਕਰੋੜ ਐਸਾ ਬਿਗ ਨੰਬਰ, ਸੌਰੀ ਮੈਂ ਜੇ ਮੇਰਾ ਨੰਬਰ ਇਹ ਰੋਂਗ ਹੋਵੇ, 60,000 ਕਰੋੜ, ਸਾਡੇ ਜੋ ਹੁਣੀ ਜੋ ਸ਼ਮੂ ਹੁਣੀ ਸਾਨੂੰ ਕਰੈਕਟ ਕਰ ਸਕਦੇ ਆ ਵੀ ਪਤਾ ਨਹੀਂ ਕਿੰਨਾ ਕਰਜ਼ਾ ਜਿਹੜਾ ਹੈਗਾ ਵਾ ਆਪਣੇ ਉਹ ਹਜੇ ਵੀ ਸਾਡਾ ਉਧਰ ਪਿਆ ਹੈਗਾ ਵਾ ਜੋ ਕਿ ਸੈਂਟਰ ਤੋਂ ਲੈਣ ਵਾਸਤੇ।
ਜੀ
ਬਟ ਅਨਫੋਰਚੂਨੇਟ ਹੈ ਜੀ ਇਹ, it is a devastating situation. ਭਾਵੇਂ ਉੱਥੇ ਇਸ ਟਾਈਮ ਦੇ ਉੱਤੇ ਮੀਂਹ ਦਾ ਵੀ ਜਿਹੜਾ ਕਾਰਨ ਹੈਗਾ ਉਸ ਦੇ ਉੱਤੇ ਐਡ ਕਰ ਰਿਹਾ ਹੈਗਾ ਵਾ, ਪਰ ਜਿਹੜੇ ਇਲਾਕੇ ਨੇ, ਜਿਹੜੇ ਏਰੀਆਜ਼ ਅਫੈਕਟਡ ਨੇ, ਹਟ ਨਹੀਂ ਰਿਹਾ।
ਜੀ। ਪਰ ਮੀਂਹ ਵੀ ਹਲੇ ਭਾਜੀ ਹਟ ਨਹੀਂ ਨਾ ਰਿਹਾ ਹੈਗਾ ਉੱਥੇ, ਮੀਂਹ ਵੀ ਲਗਾਤਾਰ ਕੰਟੀਨਿਊਸ, ਜਦੋਂ ਮੈਂ ਹੁਣ ਇੰਡੀਆ ਸੀਗਾ, ਮੈਨੂੰ ਲੱਗਦਾ ਐਂਡ ਆਫ ਜੂਨ 2-3 ਮਹੀਨੇ ਤੁਸੀਂ 2-3 ਵੀਕ ਗਰਮੀ ਪੂਰੀ ਰਹੀ ਆ, ਪਰ ਐਂਡ ਤੇ ਜਿਹੜੇ 10 ਕੁ ਦਿਨ ਜੂਨ ਦੇ ਵੀ ਸੀ ਨਾ, ਉੱਥੇ ਵੀ ਹਰ ਇੱਕ ਤੀਜੇ ਚੌਥੇ ਦਿਨ ਮੀਂਹ ਆ ਜਾਂਦਾ ਸੀ।
ਯਾ ਜੀ ਠੀਕ ਆ, ਓਕੇ,
ਔਰ ਮੀਂਹ ਵੀ ਲਾਈਕ ਇਦਾਂ ਹੁੰਦਾ ਸੀ ਵੀ ਲਗਾਤਾਰ ਪੈ ਰਿਹਾ ਤਾਂ ਬਹੁਤ ਹੈਵੀ। ਉਸ ਤੋਂ ਬਾਅਦ ਜੁਲਾਈ ਦੇ ਮਹੀਨੇ ਜਦੋਂ ਮੈਂ ਆ ਗਿਆ, ਉਸ ਤੋਂ ਬਾਅਦ ਤਾਂ ਕਈ ਵਾਰ ਇਦਾਂ ਹੋਇਆ ਵੀ ਲਗਾਤਾਰ ਹੀ ਪੈ ਰਿਹਾ ਸੀ ਇਹ ਮੀਂਹ, ਰਾਈਟ?
ਠੀਕ ਆ। ਇਹ ਦੱਸ ਰਹੇ ਨੇ ਇਹ it is strong, ਜਿਸ ਦੇ ਨਾਲ ਨਾਲ
ਹਾਂਜੀ, ਵੀ ਯਾ ਸੋ ਇਸ ਸਾਲ ਤਾਂ ਮੀਂਹ ਵਾਲਾ ਲਾਈਕ ਬਾਕੀ ਉੱਥੇ ਬਹੁਤ ਜ਼ਿਆਦਾ ਜਿਹੜਾ ਹੈਗਾ ਆ ਪ੍ਰਭਾਵ ਰਿਹਾ ਹੈ।
ਯਾ ਦੇਖੋ, ਆਪਾਂ ਇੱਥੇ ਬਹਿ ਕੇ ਕਈ ਵਾਰ ਆਪਾਂ ਬੜੇ ਫੋਰਚੂਨੇਟ ਹੁੰਦੇ ਆ, ਸਾਡੇ ਕੋਲ ਬੇਸਿਕ ਜਿਹੜੀਆਂ ਨੈਸੈਸਿਟੀ ਨੇ, ਸਟੋਰਮ ਵਾਟਰ। ਆਪਾਂ ਇੱਥੇ ਅਕਸਰ ਆਪਾਂ ਸਨੋ ਦੀ ਕੰਪਲੇਨ ਕਰ ਲੈਂਦੇ ਆ, ਸਾਡੇ ਜੀ ਡਰਾਈਵੇ ਦੇ ਮੂਹਰੋਂ ਸਨੋ ਨਹੀਂ ਚੱਕੀ, ਜਾਂ ਸਿਟੀ ਵਾਲਾ ਜੀ ਉੱਥੇ ਵੱਟ ਲਾ ਗਿਆ।
ਜੀ ਜੀ
ਜਸਟ ਇਮੇਜਿਨ ਜਿਹੜੇ ਲੋਕ ਇਸ ਟਾਈਮ ਦੇ ਉੱਤੇ ਇਸ ਚੀਜ਼ ਦੇ ਨਾਲ ਉਹ ਟੈਕਲ ਕਰ ਰਹੇ ਨੇ, ਜਿਨ੍ਹਾਂ ਦਾ ਇਸ ਟਾਈਮ ਘਰ ਵੀ ਡਿਸਪਲੇਸ ਹੋ ਗਿਆ, ਉਹਨਾਂ ਦਾ ਲਾਈਫ ਸਟਾਕ, ਉਹਨਾਂ ਦੀਆਂ ਜ਼ਮੀਨਾਂ ਵੀ ਹੋ ਗਈਆਂ।
ਜੀ
ਸੋ ਆਪਣੇ ਇੱਥੇ ਵਿੰਟਰ ਸਟੋਰਮ ਆ ਜਾਂਦਾ, ਆਪਾਂ ਨੂੰ 2 ਦਿਨ ਆਪਾਂ ਨੂੰ ਪਤਾ ਹੁੰਦਾ ਆਪਾਂ ਕਿਵੇਂ ਕਰਦੇ ਹੁੰਦੇ ਆ।
ਹੂੰ
So I think we can all think back. ਬਹੁਤ ਸਾਰੇ I don't remember seeing ਇੰਨਾ, ਮੈਨੂੰ ਲੱਗਦਾ ਕਹਿੰਦੇ 87 ਦੇ ਵਿੱਚ ਇਸ ਲੈਵਲ ਦੇ ਉੱਤੇ ਪਾਣੀ ਜਾਂ ਜਿਹੜਾ ਫਲੱਡ ਸੀਗਾ ਉਹ ਰੇਜ਼ ਹੋਇਆ ਸੀਗਾ।
ਜੀ
So this is something we're experiencing and ਆਸ ਕਰਦੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕਿਤੇ ਕੋਈ ਮੌਕਾ ਜ਼ਰੂਰ ਮਿਲਦਾ ਹੈਗਾ, ਖਾਸ ਕਰਕੇ ਇਸ ਸ਼ੋਅ ਦੇ ਉੱਤੇ ਕੁਝ ਸੰਸਥਾਵਾਂ ਨੇ ਜਿਹੜੀਆਂ, ਉਹਨਾਂ ਨੂੰ ਮੈਂ ਜ਼ਰੂਰ ਅਨਾਉਂਸ ਕਰਾਂਗਾ ਔਰ ਟਰਾਈ ਜ਼ਰੂਰ ਕਰਾਂਗੇ ਮੈਂ ਵੀ, ਮੈਨੂੰ ਲੱਗਦਾ ਵੀ ਆਪਾਂ ਵੀ ਜੇ ਕਿਤੇ ਉਹਨਾਂ ਦੇ ਨੰਬਰਸ ਵੀ ਦਿੱਤੇ ਜਾਣ ਕਿ ਤੁਸੀਂ ਆਪਦਾ ਕੋਈ ਨਾ ਕੋਈ ਯੋਗਦਾਨ ਪਾਓ, ਕਿਉਂਕਿ ਆਪਾਂ ਜੇ ਇੱਥੇ ਬਿਜ਼ਨਸ ਦੀ ਗੱਲ ਕਰਦੇ ਹਾਂ, ਅਸੀਂ ਇਕਨੋਮੀ ਦੀ ਗੱਲ ਕਰਦੇ ਹਾਂ, ਜਿੱਥੋਂ ਅਸੀਂ ਬਿਲੋਂਗ ਕਰਦੇ ਹਾਂ, ਜਿੱਥੋਂ ਸਾਡੀਆਂ ਰੂਟਸ ਨੇ, ਜੇ ਉੱਥੇ ਕੋਈ ਨਾ ਕੋਈ ਮੁਸੀਬਤ ਆਈ ਹੈ ਤਾਂ ਸਾਡਾ ਵੀ ਥੋੜ੍ਹਾ ਬਹੁਤਾ ਜ਼ਰੂਰ ਫਰਜ਼ ਬਣਦਾ ਹੈਗਾ ਵਾ, ਭਾਵੇਂ ਉਸ ਦੀ ਗੱਲ ਕਰਨੀ, ਉਹਦੀ ਅਵੇਅਰਨੈਸ ਸੀ।
ਜੀ ਜੀ
ਜੇ ਆਪਾਂ ਨੂੰ 20, 50, 100, 150 ਬੰਦਾ ਆਪਾਂ ਨੂੰ ਦੇਖਦਾ ਹੈਗਾ ਵਾ, ਉਹਦੇ ਵਿੱਚੋਂ ਦੋ ਜਾਣਿਆਂ ਦੇ ਵਿੱਚ ਹੀ ਸਿਰਫ ਇਹ ਆ ਜਾਵੇ, ਠੀਕ ਆ, ਭਾਵੇਂ ਉਹਨਾਂ ਨੇ 40, 50, 100 ਡਾਲਰ ਕੀਤਾ ਹੈਗਾ, anything makes a difference.
ਜੀ ਜੀ
But once again, ਕਿਸੇ ਵੀ ਪ੍ਰੋਮਿਨੈਂਟ ਜਿਹੜੀਆਂ ਚੰਗੀਆਂ ਸੰਸਥਾਵਾਂ ਨੇ, ਉਹਨਾਂ ਨੂੰ ਤੁਸੀਂ ਉਹਨਾਂ ਚੈਨਲਸ ਦੇ ਥਰੂ ਪੈਸੇ ਜ਼ਰੂਰ ਭੇਜੋ, ਜਾਂ ਜਿਹੜੇ ਤੁਹਾਡੇ ਉੱਥੇ ਲੋਕ ਹੈਗੇ ਨੇ, ਤੁਹਾਡੇ ਟਰਸਟਡ ਆਪਣੇ ਪਰਸਨਸ ਹੈਗੇ ਨੇ, ਜਿਹੜੇ ਤੁਹਾਡੇ ਬੈਕ ਹੋਮ ਕੋਈ ਹੈਗਾ ਵਾ, ਉਹਨਾਂ ਦੇ ਥਰੂ ਤੁਸੀਂ ਕੋਈ ਨਾ ਕੋਈ ਏਡ, ਕੋਈ ਨਾ ਕੋਈ ਜਿਹੜੀ ਹੈਗੀ ਹੈਲਪ ਕਰਨ ਦੀ ਜ਼ਰੂਰ ਕੋਸ਼ਿਸ਼।
ਜੀ।